ਨਮਸਕਾਰ ਦੋਸਤੋ, N eighty nine Punjab news ਦੇ ਵਿੱਚ ਤੁਹਾਡਾ ਸਵਾਗਤ ਹੈ। ਗੱਲ ਕੀਤੀ ਹੈ ਗਊ ਤਸਕਰੀ ਦਾ ਮਾਮਲਾ ਕਿਹੜਾ ਰੁਕਦਾ ਨਜ਼ਰ ਨਹੀਂ ਆਉਂਦਾ ਪਿਆ। ਦੇਰ ਰਾਤ ਦੀ ਗੱਲ ਕਰੀਏ, ਦੇਰ ਰਾਤ ਨੂੰ ਬ- ਬਜਰੰਗਦਲ ਵੱਲੋਂ ਝਝੇਲੀ ਫਾਟਕ ਦੇ ਉੱਤੇ ਇੱਕ ਗਾਈ ਤਸਕਰੀ ਦਾ ਮਾਮਲਾ ਸਾਹਮਣੇ ਆਇਆ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਗਾਂ ਇੱਕ ਬੈਲ ਕਿਹੜਾ ਫੜਿਆ ਗਿਆ, ਜਿਹਦੇ ਚਲਦੇ ਹੀ ਉਹਨਾਂ ਨੇ ਰਾਤ ਦੇਰ ਰਾਤ ਨੂੰ ਫੜਿਆ। ਹੋਰ ਉਹਨਾਂ ਪਹਿਲਾਂ ਵੀ ਦੱਸਿਆ ਕਿ ਪਹਿਲਾਂ ਵੀ ਅਸੀਂ ਗਊ ਤਸਕਰੀ ਦੇ ਮਾਮਲੇ ਦੇ ਵਿੱਚ ਕਾਫੀ ਵਾਰੀ ਸ਼ਿਕਾਇਤ ਵੀ ਦੇ ਚੁੱਕੇ ਹਾਂ, ਲੇਕਿਨ ਥਾਣੇ ਪਰ ਥਾਣੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਦੇਖਣ ਵਾਲੀ ਗੱਲ ਤੇ ਇਹ ਹੈ ਕਿ ਵਾਰ-ਵਾਰ ਗਈ ਉਹਨਾਂ ਨੂੰ ਗਾਈਆਂ ਫੜਾਈਆਂ ਜਾਂਦੀਆਂ, ਲੇਕਿਨ ਕਾਰਵਾਈ ਵੀ- ਕੋਈ ਵੀ ਨਹੀਂ ਕੀਤੀ ਜਾਂਦੀ, ਜਿਹਦੇ ਚਲਦੇ ਦੇਰ ਰਾਤ ਨੂੰ ਇਹਨਾਂ ਨੇ ਗਾਈਆਂ ਫੜੀਆਂ। ਹੋਰ ਉਹਨਾਂ ਨੇ ਪੁਲਿਸ ਦੇ ਹਵਾਲੇ ਕਰਤਾ ਸੀ, ਲੇਕਿਨ ਉਹਨਾਂ ਨੇ ਦੱਸਿਆ ਕਿ ਪੁਲਿਸ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਹਦੇ ਚਲਦੇ ਉਹਦੇ ਵਿੱਚ ਕਾਫੀ ਰੋਸ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਅਗਰ ਸਮੇਂ ਰਹਿੰਦੇ ਹੀ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਤੇ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ, ਜਿਹਦਾ ਜ਼ਿੰਮੇਵਾਰ ਪਰ- ਪੁਲਿਸ ਪ੍ਰਸ਼ਾਸਨ ਹੋਏਗਾ। ਹੁਣ ਦੇਖਣ ਵਾਲੀ ਗੱਲ- ਆਓ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕੀ ਕਹਿਣਾ ਹੁੰਦਾ।
ਰਮਨ ਠਾਕੁਰ, ਪ੍ਰਾਂਤ ਵਿਦਿਆਰਥੀ ਪ੍ਰਮੁੱਖ ਬਜਰੰਗ ਦਲ। ਅੱਜ ਜਿੱਦਾਂ ਕਿ ਪਠਾਨਕੋਟ 'ਚ ਦਿਨੋ ਦਿਨ ਗੋ ਤਸਕਰੀ ਦੇ ਮਾਮਲੇ ਸਾਨੂੰ ਆ ਰਹੇ ਆ, ਗੁਪਤ ਸੂਚਨਾ ਮਿਲ ਰਹੀ ਆ, ਇੱਥੋਂ ਰੋਜ਼ ਕਦੇ ਟਰੱਕ ਭਰ ਕੇ ਲੰਘ ਰਿਹਾ ਗਊ ਮਾਤਾ ਦੇ ਜੰਮੂ ਕਸ਼ਮੀਰ ਨੂੰ। ਉਸੇ ਤਰ੍ਹਾਂ ਆਪਾਂ ਦੋ ਅਕਤੂਬਰ ਨੂੰ ਗੁਪਤ ਸੂਚਨਾ ਮਿਲਣ ਤੇ ਚੱਕੀ ਪੁਲ ਤੇ ਇੱਕ ਟਰੱਕ ਪਕੜਿਆ, ਜਿਹਦੇ 'ਚ ਦਸ ਸਾਨੂੰ ਬਲਦ ਪ੍ਰਾਪਤ ਹੋਏ। ਉਸੇ ਤਰ੍ਹਾਂ ਸਾਨੂੰ ਕੱਲ ਫਿਰ ਇੱਕ ਸੂਚਨਾ ਮਿਲੀ ਕਿ ਜੋ ਇਹ ਚਚੇਲੀ ਰੋਡ ਹੈ, ਚਚੇਲੀ ਤੋਂ ਬਾਇਆ ਮਾਧੋਪੁਰ ਪਾਰ ਛੋਟੀ ਗੱਡੀ, ਜੋ ਛੋਟੇ ਟੈਂਪੂ ਡਰਾਈਵਰ ਛੋਟਾ ਹਾਥੀ ਹੁੰਦਾ, ਉਹਦੇ ਚ ਦੋ ਦੋ ਗਊ ਮਾਤਾ ਨੂੰ ਲੱਦ ਕੇ ਪਾਰ ਗੋ ਤਸਕਰੀ ਦਾ ਕੰਮ ਕਰ ਰਿਹਾ ਤੇ ਗੁ- ਸੂਚਨਾ ਮਿਲਣ ਤੇ ਆਪਾਂ ਬਜ- ਆਪਣੇ ਜੋ ਪਠਾਨਕੋਟ ਦੀ ਬਜਰੰਗ ਦਲ ਦੀ ਟੀਮ ਆ, ਉਹਨਾਂ ਨੇ ਉਸ ਗੱਡੀ ਦਾ ਪਿੱਛਾ ਕੀਤਾ ਤੇ ਇਹ ਅਬ ਗਊ ਮਾਤਾ ਨੂੰ ਕੱਟਣ ਤੋਂ ਬਚਾਇਆ।
ਸਰ, ਦੇਖਣ ਨੂੰ ਮਿਲਦਾ ਦਿਨ ਵੀ ਦਿਨ ਕਿਹੜੇ ਗਊ ਤਸਕਰੀ ਦਾ ਮਾਮਲਾ ਰੁਕਦਾ ਨਜ਼ਰ ਨਹੀਂ ਆਉਂਦਾ ਪਿਆ, ਕੀ ਕਹਿਣਾ ਚਾਹੋਗੇ?
ਇਹਦਾ ਇਹਦੇ ਚ ਸਾਡੇ ਖੁਦ ਦੀ ਥੋੜੀ ਗਊਸ਼ਾਲਾ ਦੀ ਥੋੜੀ ਜੀ ਢਿੱਲ ਹੋ ਰਹੀ ਹੈ, ਜੋ ਅਸੀਂ ਆਪਣੀ ਗਊ ਮਾਤਾ ਦਾ ਜਦੋਂ ਦੁੱਧ ਪੀ ਕੇ ਜਦੋਂ ਗਊ ਮਾਤਾ ਦੁੱਧ ਦੇਣਾ ਬੰਦ ਕਰ ਦਿੰਦੀ ਆ ਤੇ ਅਸੀਂ ਜਿੰਨੇ ਵੀ ਆ ਉਸ ਗਊ ਮਾਤਾ ਨੂੰ ਅਵਾਰਾ ਛੱਡ ਦੇ ਰਹੇ ਆ, ਜਿਸ ਕਰਕੇ ਜਿੰਨੇ ਵੀ ਗੋ ਤਸਕਰ ਆ ਉਹਨਾਂ ਨੂੰ ਫੜ ਕੇ ਜੰਮੂ ਕਸ਼ਮੀਰ ਚ ਭਜਾ ਰਹੇ ਆ।
ਹੁਣ ਸਰ, ਤੁਸੀਂ ਕੀ ਮਾਮਲਾ ਜਿਹੜਾ ਪੁਲਿਸ ਦੇ ਧਿਆਨ ਚ ਲੈਂਦਾ ਅੱਗੇ ਮੈਂ ਕੀ ਮੰਗ ਕਰਨਾ ਚਾਹੁੰਦੇ ਹੋ?
ਪੁਲਿਸ ਵਿੱਚ ਆਪਾਂ ਧਿਆ- ਮਾਮਲਾ ਧਿਆਨ ਲਿਆਂਦਾ ਕਿ ਰਾਤੀ ਤਿੰਨ ਵਜੇ ਤਿੰਨ ਵਜੇ ਸੁ- ਅਹ, ਰਾਤੀ ਬਾਰਾਂ ਵਜੇ ਆਪਾਂ ਇਹ ਗੱਡੀ ਨੂੰ ਪਕੜਿਆ ਸੀ ਔਰ ਤਿੰਨ ਵਜੇ ਪੁਲਿਸ ਦੇ ਹਵਾਲੇ ਕੀਤੀ ਆ। ਅਜੇ ਤੱਕ ਪੁਲਿਸ ਨੇ ਕਿਸੇ ਵੀ ਤਰ੍ਹਾਂ ਦੇ ਉਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ।
ਸਰ ਸਰ ਦੇਖਣ ਨੂੰ ਮਿਲਦਾ ਕਿ ਕਾਫੀ ਗਊਸ਼ਾਲਾ ਕਿ ਗਊ ਰੱਖਣ ਜਾਓ ਤੇ ਗਊਸ਼ਾਲਾ ਵਾਲੇ ਗਊ ਨਹੀਂ ਰੱਖਦੇ, ਕੀ ਕਹਿਣਾ ਚਾਹੋਗੇ?
ਆਪਾਂ ਜਿੰਨਾ ਵੀ ਪਠਾਨਕੋਟ ਦਾ ਬਜਰੰਗ ਦਲ, ਵਿਸ਼ਵ ਹਿੰਦੂ ਪਰਿਸ਼ਦ ਆ, ਜਿੰਨੇ ਵੀ ਪਠਾਨਕੋਟ 'ਚ ਗਊਸ਼ਾਲਾ ਚੱਲਦੀਆਂ, ਉਹਨਾਂ ਸਾਰਿਆਂ ਤੋਂ ਅਪੀਲ ਕਰਾਂਗੇ ਕਿ ਇੱਕ ਆਪਣਾ ਹਿੰਦੂ ਹੋਣ ਦਾ ਨਾਤਾ ਨਿਭਾਏ ਔਰ ਜਿੰਨੀਆਂ ਵੀ ਪਠਾਨਕੋਟ 'ਚ ਅਵਾਰਾ ਗਊ ਮਾਤਾ ਘੁੰਮਦੀਆਂ, ਕਿਰਪਾ ਕਰਕੇ ਉਹਨਾਂ ਨੂੰ ਆਪਣੀ ਗਊਸ਼ਾਲਾ ਵਿੱਚ ਉਹਨਾਂ ਨੂੰ ਬੰਨਿਆ ਜਾਏ ਔਰ ਉਹਨਾਂ ਦੀ ਦੇਖਭਾਲ ਕੀਤੀ ਜਾਵੇ, ਜੋ ਕਿ ਇਹ ਗਊ ਮਾਤਾ ਨੂੰ ਕੱਟਣ ਤੋਂ ਬਚਾਇਆ ਜਾ ਸਕਦਾ।
ਸਰ, ਹੁਣ ਥਾਣੇ ਪੁੱਜੇ ਸੀ ਤੇ ਕਿੰਨਾ ਕੁ ਟਾਈਮ ਲੱਗ ਗਿਆ ਤੁਹਾਡੀ ਐਫ ਆਰ ਕੱਟਣ ਤੋਂ?
ਆਪਾਂ ਥਾਣੇ ਸਵੇਰ ਤੋਂ, ਕਾਰਜਕਰਤਾ ਸਾਡੇ ਬਜਰੰਗ ਦਲ ਦੇ ਸਵੇਰੇ ਤਿੰਨ ਵਜੇ ਤੋਂ ਥਾਣੇ ਵਿੱਚ ਹੀ ਤੇ ਸਵੇਰੇ ਤਿੰਨ ਵਜੇ ਕਾਰਜਕਰਤਾ ਨੂੰ ਕਿਹਾ ਕਿ ਸਵੇਰੇ ਨੌਂ ਵਜੇ ਫਿਰ ਤੁਸੀਂ ਆਓ ਤੇ ਤੁਹਾਡੇ ਬਿਆਨ ਕੀਤੇ ਜਾਣਗੇ। ਆਪਾਂ ਸਵੇਰੇ ਨੌਂ ਵਜੇ ਤੋਂ ਇੱਥੇ ਥਾਣੇ ਆ, ਕਿਸੇ ਵੀ ਤਰ੍ਹਾਂ ਦੇ ਕੋਈ ਬਿਆਨ ਨਹੀਂ ਕੀਤੇ ਅਜੇ, ਕਿਸੇ ਵੀ ਤਰ੍ਹਾਂ ਦੀ ਕੋਈ ਐਫ ਆਈ ਆਰ ਨਹੀਂ ਕੱਟੀ।
ਸਰ, ਕਿਉਂ ਨਹੀਂ ਕੀਤੀ ਜਾਂਦੀ? ਹੋਰ ਕੋਈ ਮਾਮਲਾ ਹੋਇਆ ਤਾਂ ਬੜੀ ਜਲਦੀ ਕੀਤੀ ਜਾਂਦੀ ਕੰਮ।
ਉਸ ਤੋਂ ਬਾਅਦ ਐਫ ਆਈ ਆਰ ਕੀ, ਉਸ ਤੋਂ ਬਾਅਦ ਚੌਂਕੀ ਜਿਹੜੀ ਹੈ ਉਹ ਸਾਡੇ ਕਾਰਜਕਰਤਾ ਦੇ ਦਬਾਅ ਬਣਾ ਰਹੀ ਹੈ ਔਰ ਉਹਨਾਂ ਨੂੰ ਕਹਿ ਰਹੀ ਹੈ ਇਹ ਜਿੰਨੇ ਵੀ ਜਿਹੜੇ ਵੀ ਗੱਡੀ ਲੈ ਕੇ ਜਾ ਰਹੇ ਸੀ, ਇਹ ਅਵਾਰਾ ਡੰਗਰ ਗਾਈ ਖੇਤਾਂ 'ਚ ਪਏ ਹੋਏ ਸੀ ਤੇ ਫਸਲ ਨੂੰ ਖਰਾਬ ਕਰ ਰਹੇ, ਉਹਨਾਂ ਨੂੰ ਆਪਾਂ ਫੜ ਕੇ ਕਿਤੇ ਛੱਡਣ ਜਾ ਰਹੇ, ਜੋ ਸਰੇਆਮ ਝੂਠ ਕਹਿ ਰਹੀ ਹੈ ਪੁਲਿਸ।
ਸਰ, ਦੇਖਣ ਨੂੰ ਮਿਲਦਾ ਇੱਕ ਛੋਟਾ ਜਿਹਾ ਬੱਚਾ ਵੀ ਆਇਆ ਸੀ।
ਨਹੀਂ, ਜੋ ਤਸਕਰ ਦੀ ਕੋਈ ਉਮਰ ਥੋੜੀ ਹੈ, ਕੋਈ ਵੀ ਕਰ ਸਕਦਾ। ਇਹਦੇ 'ਚ ਉਮਰ ਲਿਮਿਟ ਤੇ ਕਿਸੇ ਤਰ੍ਹਾਂ ਦੀ ਹੈ ਨਹੀਂ। ਉਹ ਭਾਵੇਂ ਦਸ ਸਾਲ ਦਾ ਹੋਵੇ, ਪੰਜਾਹ ਸਾਲ ਦਾ ਹੋਵੇ, ਇਹਦੇ 'ਚ ਕੋਈ ਉਮਰ ਲਿਮਿਟ ਤੇ ਹੈ ਨਹੀਂ।
ਰਾਤ ਨੂੰ ਸਰ ਗਾਈਆਂ ਫੜੀਆਂ, ਸਵੇਰੇ ਕੀ ਮਾਮਲਾ ਸੀ?
ਮਾਮਲਾ ਇਹ ਕੱਲ ਰਾਤ ਨੂੰ ਕੋਈ ਸਾਢੇ ਕੁ ਬਾਰਾਂ ਵਜੇ ਝਝੇਲੀ ਫਾਟਕ ਤੇ ਗਊ ਤਸਕਰ ਜਿਹੜੇ ਹੈਗੇ ਆ ਬੰਦੇ, ਤਿੰਨ ਬੰਦੇ ਹੁੰਦੇ ਵਿੱਚ ਇੱਕ ਬੱਚਾ ਵੀ ਹੈਗਾ ਇਹ, ਕਿਉਂਕਿ ਇਹ ਕਹਿੰਦੇ ਆ ਬੱਚਾ ਛੋਟਾ ਨਵਾ ਬਾਲਗ ਹੈ, ਨਾਬਾਲਗ ਹੈ ਜੀ, ਜੋ ਵੀ ਆ, ਛੋਟੇ ਹੋਣ ਦੇ ਨਾਤੇ ਇਹਨਾਂ ਨੂੰ ਇਸ ਕੰਮ ਦੇ ਵਿੱਚ ਪਾਇਆ ਗਿਆ। ਤੇ ਮੈਂ ਤਾਂ ਕਹਾਂ ਇਹਦੇ ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਨਾਲ ਹੀ ਪੁਲਿਸ ਪ੍ਰਸ਼ਾਸਨ ਨੂੰ ਇਹ ਵੀ ਕਰਨੇ ਆ ਅਸੀਂ, ਪਿਛਲੇ ਦੋ ਦਿਨ ਪਹਿਲੇ ਪਠਾਨਕੋਟ ਗਿਆਰਾਂ ਗਾਈਆਂ ਬੰਨੀਆਂ ਸੀ ਜਿਹੜੀਆਂ ਫੜੀਆਂ ਸੀ, ਉਹਦੇ ਵਿੱਚ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਜਿਹੜੇ ਗਊ ਤਸਕਰ ਹੈਗੇ ਜਿਹੜੇ, ਉਹਦਾ ਨਾਮ ਵੀ ਕੱਢ ਛੱਡੇ ਦਾ, ਇੱਕ ਝੂਠੀ ਜਿਹੀ ਐਫ ਆਈ ਆਰ ਬਣਾ ਕੇ ਕੰਮ ਕਿਸੇ ਨੇ ਕੀਤਾ ਵੀ ਅਸੀਂ ਗਾਈ ਨਾਕਾ ਲਾਇਆ ਸੀ, ਫਲਾਂ ਕੀਤਾ ਜੀ, ਢੀਂਗ ਕੀਤਾ ਜੀ। ਇਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਅਸੀਂ ਵੀ ਜਿਹੜੇ ਬੱਚੇ ਮਿਹਨਤ ਕਰ ਰਹੇ ਆ, ਗਊ ਮਾਤਾ ਨੂੰ ਬਚਾ ਰਹੇ ਆ, ਕਮ ਸੇ ਕਮ ਤੁਸੀਂ ਵੀ ਸਾਡਾ ਸਾਥ ਦਿਓ। ਹਾਂ, ਕੋਈ ਗਾਈ ਦਾ ਕਿਸੇ ਦੇ ਹਵਾਲੇ ਕਰਨੀ ਆ, ਉਹ ਸਾਡੀ ਜ਼ਿੰਮੇਵਾਰੀ ਆ, ਅਸੀਂ ਜਿਹੜੀ ਮਰਜ਼ੀ ਗਊਸ਼ਾਲਾ ਵਿੱਚ ਜਾ ਕੇ ਉਹਨਾਂ ਨੂੰ ਦੇ ਸਕਦੇ ਹਾਂ ਅਸੀਂ ਜਾ ਕੇ। ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਰਨੇ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਇਹਦੇ ਜਿਹੜੇ ਬੰਦੇ ਗਊ ਤਸਕਰ ਹੈਗੇ ਆ ਉਹਦਾ ਨਾਂ ਵਿੱਚ ਲਿਆਇਆ ਜਾਵੇ।
ਸਰ, ਪੁਲਿਸ ਪ੍ਰਸ਼ਾਸਨ ਤੁਹਾਡਾ ਸਾਥ ਦਿੰਦਾ ਪਿਆ?
ਸਾਥ ਕੋਈ ਨਹੀਂ, ਸਵੇਰੇ ਨੌਂ ਵਜੇ ਵੀ ਆ ਗਿਆ ਥਾਣੇ ਸਿਆਮਪੁਰ ਦੇ ਵਿੱਚ, ਹਜੇ ਤੱਕ ਕੋਈ ਕਾਰਵਾਈ ਨਹੀਂ ਹੈ। ਆਪਣੇ ਐਸਆਈ ਹੈਗੇ ਆ, ਕਹਿੰਦੇ ਮੈਂ ਜੀ ਆਪਣੇ ਇੰਚਾਰਜ ਨੂੰ ਪੁੱਛਾਂਗੇ, ਇੰਚਾਰਜ ਜੀ ਡੀਐਸਪੀ ਨੂੰ ਭੇਜਣਗੇ ਜੀ। ਐਪਲੀਕੇਸ਼ਨ ਲਿਖ ਕੇ ਦੇ ਤੇ ਆ, ਮੁੰਡਿਆਂ ਨੇ ਬਿਆਨ ਹੀ ਪਾਤੇ ਆਪਣੇ, ਜਿਹਨਾਂ ਰਾਤੀ ਮੁੰਡੇ ਬੱਚਿਆਂ ਨੇ ਮਿਹਨਤ ਕੀਤੀ ਹੈਗੀ ਆ, ਉਹ ਬੱਚੇ।
ਸਰ, ਕੀ ਕੀ ਲੱਗਦਾ ਕਿ ਖਾਨਾ ਪੂਰਤੀ ਕੀਤੀ ਜਾ ਰਹੀ ਹੈ?
ਇਹ ਖਾਨਾ ਪੂਰਤੀ ਹੋ ਰਹੀ ਆ। ਮੈਂ ਤੇ ਸੈਂਟਰ ਸਰਕਾਰ ਨੂੰ ਇੱਕ ਅਪੀਲ ਕਰਾਂਗਾ ਕਿ ਇੱਕ ਨਿਆ ਕਾਨੂੰਨ ਬਣਾਇਆ ਜਾਏ ਕਿ ਕੋਈ ਵੀ ਗਊ ਮਾਤਾ ਜੇ ਐਂਡ ਕੇ ਦੇ ਵਿੱਚ ਨਾ ਭੇਜੀ ਜਾਵੇ, ਪਰਮਾਨੈਂਟ ਕਿਤੇ ਨਾਕਾ ਲਾਇਆ ਜਾ ਉੱਥੇ, ਕਿਉਂਕਿ ਕੋਈ ਪਰਮਾਨੈਂਟ ਦਿੱਤੇ ਜਾਵੇ ਉਹਨਾਂ ਨੂੰ, ਤਾਂ ਕਿ ਜਿਹੜੀ ਗਊ ਤਸਕਰੀ ਬਿਲਕੁਲ ਬੰਦ ਹੋ ਜਾਏ।
ਸਰ, ਦੇਖਣ ਨੂੰ ਮਿਲਦਾ ਲਖਨਪੁਰ ਦੇ ਉੱਤੇ ਕਿਹੜਾ ਟੈਸਟ ਕੀਤੇ ਜਾਂਦੇ ਆ, ਉਹ ਕਿਸ ਵਿਭਾਗ ਤੇ ਟੈਸਟ ਕੀਤੇ ਜਾਂਦੇ ਆ?
ਉੱਥੇ ਵੀ ਸਾਰੀ ਚੋਰ ਬਜ਼ਾਰੀ ਹੈਗੀ ਆ, ਪੈਸੇ ਲੈ ਕੇ ਕੰਮ ਕਰਦੇ ਸਾਰੇ ਉੱਥੇ। ਟੈਸਟ ਟੈਸਟ ਦੇ ਇੱਕ ਨਾਮ ਮਾਤਰ ਇੱਕ ਬਹਾਨਾ ਹੈਗਾ ਉੱਥੇ, ਹੋਰ ਕੋਈ ਨਹੀਂ ਆ। ਅੱਜ ਤੱਕ ਕਰੋੜਾਂ ਗਾਈਆਂ ਚੱਲ ਗਈਆਂ, ਸਾਨੂੰ ਵੀ ਅੱਜ ਤੱਕ ਲੱਭੀ ਨਹੀਂ ਮੁੜ ਕੇ ਸ਼੍ਰੀਨਗਰ ਵਿੱਚ ਗਾਈਆਂ ਕਿੱਥੇ ਗਈਆਂ ਕਿੱਥੇ ਨਹੀਂ ਗਈਆਂ।
ਜੇ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਏਗੀ, ਤੁਹਾਡੇ ਵੱਲੋਂ ਕੀ ਕੀਤਾ ਜਾਏਗਾ?
ਅਗਰ ਕੋਈ ਨਹੀਂ ਕ- ਕਾਰਵਾਈ ਕਰਦੇ ਪੁਲਿਸ ਪ੍ਰਸ਼ਾਸਨ, ਉਸ ਤੋਂ ਬਾਅਦ ਅਸੀਂ ਆਪਣੇ ਅਧਿਕਾਰੀ ਨਾਲ ਗੱਲ ਕਰਕੇ ਜਿਹੜੀ ਵੱਡੀ ਤੋਂ ਵੱਡੀ ਕਾਰਵਾਈ ਕਰਨੀ ਪਏਗੀ ਅਸੀਂ ਕਰਾਂਗੇ।
ਇਹ ਰਾਤ ਨੂੰ ਬਜਰੰਗਦਲ ਵਾਲੋ ਗਊ ਨੂੰ ਫੜਿਆ ਗਿਆ, ਕੀ ਮਾਮਲਾ ਸੀ?
ਰਾਤ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਆਟੋ ਦੇ ਵਿੱਚ ਇੱਕ ਦੋ ਗਾਈਆਂ ਲੱਦ ਕੇ ਬੰਦੇ ਆ ਰਹੇ ਹੈਗੇ ਆ। ਆਪਾਂ ਮੌਕੇ ਤੇ ਗਏ ਆ ਤੇ ਪਬਲਿਕ ਨੇ ਉਹਨਾਂ ਨੂੰ ਫੜਿਆ ਹੋਇਆ ਸੀ ਉੱਥੇ। ਆਪਾਂ ਨੂੰ ਉਹਨਾਂ ਨੂੰ ਆਟੋ ਤੇ ਗਾਈਆਂ ਨੂੰ ਰਿਕਵਰ ਕਰਕੇ ਆਪਾਂ ਲੈ ਆਂਦਾ। ਉਹਦੇ ਵਿੱਚ ਇੱਕ ਬੰਦਾ ਸੀ, ਉਹਨਾਂ ਨੂੰ ਆਪਾਂ ਅਰੈਸਟ ਕਰ ਲਿਆ ਤੇ ਇੱਕ ਬੰਦਾ ਜਿਹੜਾ ਸੀ ਮੌਕੇ ਤੇ, ਜਿਹੜਾ ਡਰਾਈਵਰ ਸੀ ਰਫੀ, ਉਹ ਦੌੜ ਗਿਆ ਤੇ ਆਪਾਂ ਉਹਨਾਂ ਦੇ ਖਿਲਾਫ ਤਿੰਨ ਬਟਾ ਗਿਆਰਾਂ ਪਸ਼ੂ ਕਰੂਰਤਾ ਐਕਟ ਦੇ ਤਹਿਤ ਮੁ- ਮੁਕੱਦਮਾ ਜਿਹੜਾ ਦਰਜ ਕਰ ਦਿੱਤਾ ਆ ਤੇ ਜਿਹੜੀ ਅਗਲੀ ਤਫਤੀਸ਼ ਜਿਹੜੀ ਆ ਉਹ ਜਾਰੀ ਹੈਗੀ।